ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਰਸਤਾ ਸਾਡਾ ਖੋਲ੍ਹਿਆ ਜਾਵੇ, ਸਾਡੀ ਪਰੇਸ਼ਾਨੀ ਦਾ ਹੱਲ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਸਾਡਾ ਰਸਤੇ ਦਾ ਹੱਲ ਕਰੋ।
Khabar ਜ਼ਿਲ੍ਹਾ ਸੰਗਰੂਰ ਦੇ ਹਲਕਾ ਧੂਰੀ ਤੋਂ ਹੈ, ਜਿੱਥੇ ਬੱਬਨਪੁਰ ਤੋਂ ਬੱਲਮਗੜ੍ਹ ਜਾਣ ਵਾਲੇ ਰਾਹ ਤੇ ਰੇਲਵੇ ਫਾਟਕ ਉੱਪਰ ਕੇਂਦਰ ਸਰਕਾਰ ਵੱਲੋਂ ਅੰਡਰਬ੍ਰਿਜ ਬਣਾਇਆ ਜਾਣਾ ਸੀ। ਠੇਕੇਦਾਰ ਵੱਲੋਂ ਇਹ ਅੰਡਰਬ੍ਰਿਜ ਦਾ ਕੰਮ 1 ਸਾਲ ਪਹਿਲਾਂ ਸ਼ੁਰੂ ਕਰ ਦਿੱਤਾ ਗਿਆ, ਪਰ ਹਜੇ ਤੱਕ ਇਹ ਕੰਮ ਅਧੂਰਾ ਪਿਆ ਹੈ। ਲੋਕਾਂ ਦਾ ਕਹਿਣਾ ਹੈ ਕਿ ਠੇਕੇਦਾਰ ਇਹ ਕੰਮ ਨੂੰ ਅਧੂਰਾ ਛੱਡ ਕੇ ਚਲਾ ਗਿਆ ਹੈ, ਜਿਸ ਦੇ ਚੱਲਦੇ ਇਹਨਾਂ ਪਿੰਡਾਂ ਦੇ ਲੋਕਾਂ ਨੇ ਰੇਲਵੇ ਫਾਟਕ ਤੇ ਆ ਕੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਲੋਕਾਂ ਦਾ ਕਹਿਣਾ ਹੈ ਕਿ ਪਿਛਲੇ 1 ਸਾਲ ਤੋਂ ਠੇਕੇਦਾਰ ਵੱਲੋਂ ਸੜਕ ਨੂੰ ਪੁੱਟ ਕੇ ਕੰਮ ਨੂੰ ਅਧੂਰਾ ਛੱਡ ਦਿੱਤਾ ਗਿਆ ਹੈ, ਪਰ ਅਜੇ ਤੱਕ ਇੱਥੇ ਕੋਈ ਵੀ ਕੰਮ ਦੁਬਾਰਾ ਸ਼ੁਰੂ ਨਹੀਂ ਕੀਤਾ ਗਿਆ, ਜਿਸ ਦੇ ਚੱਲਦੇ ਉਹ ਬੇਹੱਦ ਪਰੇਸ਼ਾਨ ਹਨ। ਉਹ ਕਈ ਵਾਰ ਪੰਜਾਬ ਦੇ ਮੁੱਖ ਮੰਤਰੀ ਦੇ ਦਫ਼ਤਰ ਵੀ ਜਾ ਚੁੱਕੇ ਹਨ, ਪਰ ਉਹਨਾਂ ਦੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ, ਜਿਸ ਦੇ ਚੱਲਦੇ ਮਜਬੂਰਨ ਉਹਨਾਂ ਨੂੰ ਸੜਕਾਂ ਤੇ ਉਤਰ ਕੇ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੀ ਸੁਣਵਾਈ ਨਾ ਕੀਤੀ ਗਈ ਅਤੇ ਇਸ ਅੰਡਰਬ੍ਰਿਜ ਦਾ ਕੰਮ ਜਲਦ ਸ਼ੁਰੂ ਨਾ ਕਰਵਾਇਆ ਗਿਆ ਤਾਂ ਉਹ ਰੇਲਾਂ ਰੋਕਣਗੇ ਅਤੇ ਮੁੱਖ ਸੜਕ ਵੀ ਜਾਮ ਕਰਨਗੇ। ਉਧਰ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਮੀਡੀਆ ਵੱਲੋਂ ਉਹਨਾਂ ਨੂੰ ਇਹ ਮੁੱਦਾ ਧਿਆਨ ਵਿੱਚ ਲਿਆਂਦਾ ਗਿਆ ਹੈ ਅਤੇ ਜਲਦ ਹੀ ਉਹ ਰੇਲਵੇ ਨਾਲ ਰਾਬਤਾ ਕਾਇਮ ਕਰਕੇ ਇਸ ਬਾਰੇ ਜਾਣਕਾਰੀ ਹਾਸਲ ਕਰਨਗੇ।
ਆਪਣੇ ਹਲਕਾ ਧੂਰੀ ਦੇ ਪਿੰਡ ਬੱਬਨਪੁਰ, ਪਿੰਡ ਬੱਲਮਗੜ੍ਹ, ਪਿੰਡ ਜਾਤੀ ਮਾਜਰਾ, ਪਿੰਡ ਦੁਗਣੀ, ਪਿੰਡ ਬਮਾਲ ਨੂੰ ਜਾਣ ਵਾਲੇ ਮੁੱਖ ਮਾਰਗ ਤੇ ਖੜੇ ਹਾਂ। ਔਰ ਇਹ ਉਹ ਜਿਹੜਾ ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜਾ ਫਾਟਕ ਹੈ, ਇਹ ਪਿਛਲੇ 10 ਮਹੀਨਿਆਂ ਤੋਂ ਜੇ ਅਸੀਂ ਗੱਲ ਕਰੀਏ ਕਿ ਲੋਕ ਉਰੇ ਪਰੇਸ਼ਾਨ ਹੋ ਰਹੇ ਹੈ। ਉਰੇ ਅੰਡਰ ਬ੍ਰਿਜ ਸੈਂਟਰ ਦੀ ਗਵਰਨਮੈਂਟ ਵੱਲੋਂ ਪਾਸ ਹੋਇਆ ਸੀਗਾ, ਪਰ ਹਜੇ ਤੱਕ ਪਿੰਡ ਵਾਸੀਆਂ ਨੂੰ ਕਿਸੇ ਨੇ ਵੀ ਸੰਪਰਕ ਨਹੀਂ ਕੀਤਾ, ਕੋਈ ਠੇਕੇਦਾਰ ਨੇ ਵੀ ਇਹਦਾ ਕੰਮ ਕਿਉਂ ਰੁਕਿਆ ਹੋਇਆ। ਤੁਸੀਂ ਦੇਖ ਸਕਦੇ ਹੋ ਹਾਲਾਤ ਕਿੰਨੇ ਮੰਦਭਾਗੇ ਹੈ। ਜਿਵੇਂ 10 ਮਹੀਨੇ ਉਰੇ ਲੋਕ ਪਰੇਸ਼ਾਨ ਨੇ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਕਿ ਮੂਹਰੇ ਪੈੜੀ ਦਾ ਸੀਜ਼ਨ, ਜੀਰੀ ਦਾ ਸੀਜ਼ਨ ਆ ਰਿਹਾ ਹੈ ਕਿ ਲੋਕ ਆਪਣੀ ਜੀਰੀ ਵੇਚਣ ਮੰਡੀਆਂ ਜਾਣਗੇ, ਲੋਕ ਆਪਣੀ ਪੈੜੀ ਲੈ ਕੇ ਮੰਡੀਆਂ ਜਾਣਗੇ। ਪਰ ਜਿਹੜੇ ਹਾਲਾਤ ਤੁਸੀਂ ਸੀਐਮ ਦੇ ਹਲਕੇ ਦੇ ਵਿੱਚ ਦੇਖ ਸਕਦੇ ਹੋ ਕਿ ਕਿੰਨੇ ਮੰਦਭਾਗੇ ਹੈ। ਤਕਰੀਬਨ 10-12 ਮਹੀਨੇ ਹੋ ਚੁੱਕੇ ਆ, ਸਾਲ ਹੋ ਚੁੱਕੇ ਆ, ਕੋਈ ਵੀ ਵਿਅਕਤੀ ਸਾਹਿਬ ਉਰੇ ਨਹੀਂ ਆ ਕੇ ਕਿਸੇ ਨੇ ਪੁੱਛਿਆ ਵੀ ਬਾਈ ਜੀ ਤੁਹਾਡਾ ਹਾਲ ਕੀ ਹੈ, ਤੁਸੀਂ ਕਿਵੇਂ ਸੀਜ਼ਨ ਦੇ ਵਿੱਚ ਆਪਦੀ ਜੀਰੀ ਕਣਕ ਲੈ ਕੇ ਪਰਲੀ ਮੰਡੀ ਜਾਓਗੇ, ਕਿਉਂਕਿ ਇਹ ਦੋਨੇ ਸੀਜ਼ਨ ਇਦਾਂ ਹੀ ਨਿਕਲੇ ਨੇ। ਤੇ ਇਸ ਸਮੇਂ ਸਾਡੇ ਨਾਲ ਸਾਰੇ ਜਿਹੜੇ ਪੰਜ ਪਿੰਡ ਸਾਡੇ ਬੱਲਮਗੜ੍ਹ ਤੋਂ ਸਰਪੰਚ ਸਾਹਿਬ ਖੜੇ ਹੈ, ਜਾਤੀ ਮਾਜਰੇ ਤੋਂ ਸਰਪੰਚ ਸਾਹਿਬ ਖੜੇ ਹੈ, ਬੱਬਨਪੁਰ ਤੋਂ ਖੜੇ ਹੈ, ਦੁਗਣੀ ਤੋਂ ਵਿਅਕਤੀ ਸਨ ਖੜੇ ਹੈ ਔਰ ਤਮਾਮ ਸਾਰੇ ਨੌਜਵਾਨ ਸਾਥੀ ਖੜੇ ਹੈ ਜਿਹੜੇ ਉਰੋਂ ਡੇਲੀ ਨਿਕਲਦੇ ਹੈ। ਕਿਉਂਕਿ ਉਰੇ ਆ ਜਿਹੜੇ ਪਿੰਡਾਂ ਦੀ ਮੈਂ ਗੱਲ ਕਰਦਾ, ਉਰੇ ਇੱਕ ਸਾਡੇ KRBL factory ਵੀ ਹੈ, ਉੱਥੇ ਵੀ ਕਈ ਵਿਅਕਤੀ ਸਾਹਿਬ ਕੰਮ ਕਰਦੇ ਹੈ। ਪਰ ਜਿਹੜਾ ਇਹ ਹਾਲਾਤ ਨੇ ਸੜਕਾਂ ਦੇ, ਤੁਸੀਂ ਦੇਖ ਸਕਦੇ ਹੋ ਕਿ ਉਰੋਂ ਕਿਵੇਂ ਉਹ ਨਿਕਲਣ।
ਕਿਵੇਂ ਲੁੱਟ ਖੋਹਾਂ ਪੰਜਾਬ 'ਚ ਵੱਧ ਰਹੀਆਂ, ਕਿਉਂਕਿ ਉਰੇ ਤਾਂ ਕੋਈ ਦੇਖੋ ਸੁੰਨ ਸਰੈਣ ਹੈ, ਕੁਛ ਵੀ ਬੰਦਾ ਮਾਰ ਕੇ ਉਰੇ ਸਿੱਟ ਜੇ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ। ਕਿੰਨੀ ਵਾਰੀ ਪਿੰਡ ਦੇ ਵਿਅਕਤੀਆਂ ਨੇ ਸਾਹਿਬ ਉਰੇ ਦੇ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ 'ਚ ਅਪੀਲ ਕਰੀ, ਕਿੰਨੀ ਵਾਰੀ ਉਰੇ ਜਦੋਂ ਇਲੈਕਸ਼ਨ ਚੱਲ ਰਹੀ ਸੀ ਲੋਕ ਸਭਾ ਦੀ, ਮਾਨਯੋਗ ਮੰਤਰੀ ਉਦੋਂ ਦੇ ਸਨ ਮੀਤ ਹੇਅਰ ਜੀ, ਉਹ ਉਰੇ ਆਏ ਸਨ। ਉਰੇ ਆ ਕੇ ਉਹਨਾਂ ਨੇ ਲੋਕਾਂ ਦੀ ਗੱਲ ਸੁਣੀ ਤੇ ਮੌਕੇ ਤੇ ਮੌਕਾ ਦੇਖਣ ਉਰੇ ਆਏ ਸੀ, ਆਪਦੇ ਵਲੰਟੀਅਰਸ ਲੈ ਕੇ, ਆਪਦੇ ਪਾਰਟੀ ਦੇ ਅਹੁਦੇਦਾਰਾਂ ਨੂੰ ਲੈ ਕੇ। ਪਰ ਉਦੋਂ ਉਹਨਾਂ ਨੇ ਆ ਕੇ ਉਰੇ ਇੱਕ ਫਾਰਮੈਲਿਟੀ ਕਾਲ ਕਰੀ ਆਪਦੇ ਮੰਤਰੀ ਨੂੰ, ਮਾਨਯੋਗ ਕੁਲਦੀਪ ਧਾਲੀਵਾਲ ਨੂੰ। ਉਦੋਂ ਕਾਲ ਕੀਤੀ ਗਈ ਵੀ ਅਸੀਂ ਤੁਹਾਡਾ ਕੰਮ ਕਹਿੰਦੇ ਹਫਤੇ 'ਚ ਕਰ ਦਿਆਂਗੇ। ਉਹ ਹਫਤਾ ਹਜੇ ਤੱਕ ਪਤਾ ਨਹੀਂ ਕਦੋਂ ਸਟਾਰਟ ਹੋਣਾ, ਕਦੋਂ ਖਤਮ ਹੋਣਾ। ਉਹ ਤੋਂ ਬਾਅਦ ਮੀਤ ਹੇਅਰ ਨੂੰ ਲੋਕਾਂ ਨੇ ਫੋਨ ਕਰਿਆ, ਉਰੋਂ ਦੇ ਐਮਪੀ ਮੈਂਬਰ ਪਾਰਲੀਮੈਂਟ ਚੁਣ ਕੇ ਗਏ ਸਨ, ਉਹ ਨਹੀਂ ਉਰੇ ਆਏ, ਉਹਨਾਂ ਨੇ ਫੋਨ ਨਹੀਂ ਚੱਕਿਆ। ਇਹ ਹੱਡਬੀਤੀ ਇਹ ਤਮਾਮ ਲੋਕਾਂ ਦੀ ਹੈ ਸਾਹਿਬ। ਅਸੀਂ ਅੱਜ ਉਰੇ ਤੁਹਾਡੇ ਜ਼ਰੀਏ, ਮੀਡੀਆ ਦੇ ਜ਼ਰੀਏ ਇਹ ਗੱਲ ਕਹਿਣੀ ਚਾਹੁੰਦੇ ਹਾਂ ਮਾਨਯੋਗ ਡੀਸੀ ਸਾਹਿਬ ਨੂੰ ਔਰ ਮਾਨਯੋਗ ਐਸਡੀਐਮ ਸਾਹਿਬ ਨੂੰ ਕਿ ਇਹਦਾ ਜਾਇਜ਼ਾ ਲਿਆ ਜਾਵੇ, ਕਿਉਂਕਿ ਜਿਹੜੇ ਸੀਐਮ ਦਫ਼ਤਰ ਦੇ ਵਿਅਕਤੀ ਸਨ ਸਾਹਿਬ, ਉਹ ਕਿੰਨੀ ਵਾਰ ਜਾਇਜ਼ਾ ਲਾ ਗਏ ਪਰ ਕੰਮ ਨਹੀਂ ਚੱਲਿਆ ਉਰੇ, ਕਿਉਂਕਿ ਉਹ ਤਾਂ ਇੱਕ ਵਾਰ ਵੋਟਾਂ ਵੇਲੇ ਆਉਂਦੇ ਨੇ। ਆ ਹੁਣ ਪੰਚਾਇਤੀ ਚੋਣਾਂ ਨੇ, ਹੁਣ ਵੀ ਉਹਨਾਂ ਦੇ ਆਉਣਗੇ, ਲਾਰਾ ਲਾ ਕੇ ਜਾਣਗੇ ਔਰ ਲਾਰੇ ਤੋਂ ਇਲਾਵਾ ਕੰਮ ਕੋਈ ਕਰਦਾ ਨਹੀਂ। ਅਸੀਂ ਉਰੇ ਕੋਈ ਵਿਰੋਧੀ ਧਿਰ ਜਾਂ ਕੋਈ ਕਾਂਗਰਸੀ ਹੋ ਕੇ ਇਕੱਠੇ ਨਹੀਂ ਹੋਏ, ਉਰੇ ਅਸੀਂ ਉਰੇ ਦੇ ਪਿੰਡਾਂ ਦੇ ਵਸਨੀਕ ਹੋ ਕੇ ਇਕੱਠੇ ਹੋਏ ਹਾਂ, ਧੂਰੀ ਦੇ ਨਾਗਰਿਕ ਹੋ ਕੇ ਇਕੱਠੇ ਹੋਏ ਹਾਂ ਔਰ ਤੇ ਸਾਡਾ ਅਧਿਕਾਰ ਹੈ, ਕਿਉਂਕਿ ਜਿਹੜੀ ਇਹ ਸੜਕ ਹੈ ਉਰੇ ਛੋਟੇ ਛੋਟੇ ਬੱਚੇ ਆਪਦੇ ਸਕੂਲਾਂ ਨੂੰ ਵੀ ਜਾਂਦੇ ਆ, ਛੋਟੀਆਂ ਕੁੜੀਆਂ ਵੀ ਜਾਂਦੀਆਂ, ਤੇ ਕਿੰਨੇ ਮਾੜੇ ਹਾਲਾਤ ਹੈ ਕਿ ਇੱਕ ਬੱਚਾ ਵੀ ਉੱਥੋਂ ਨਿਕਲ ਨਹੀਂ ਸਕਦਾ। ਇੰਨੇ ਮਾੜੇ ਹਾਲਾਤ ਨੇ, ਮੋਟਰਸਾਈਕਲ ਤਾਂ ਦੂਰ ਦੀ ਗੱਲ ਹੈ, ਪੈਦਲ ਵੀ ਨਿਕਲਣਾ ਬੜਾ ਔਖਾ ਹੋ ਚੁੱਕਿਆ।
ਮੇਰਾ ਨਾਮ ਮੇਵਾ ਸਿੰਘ, ਸਾਬਕਾ ਸਰਪੰਚ ਪਿੰਡ ਬੱਬਨਪੁਰ। ਜਿਹੜੇ ਆਪਾਂ ਸਥਾਨ 'ਤੇ ਖੜ੍ਹੇ ਹਾਂ, ਤੁਸੀਂ ਦੇਖ ਹੀ ਰਹੇ ਹੋ, ਇੱਥੇ ਰੇਲਵੇ ਫਾਟਕ ਦੇ ਅੰਡਰ ਬ੍ਰਿਜ ਬਣਨਾ ਸੀ, ਜੋ ਕਿ 10-11 ਮਹੀਨੇ ਹੋ ਗਏ ਉਹਨੂੰ ਠੇਕੇਦਾਰ ਪੱਟ ਕੇ ਇੱਥੋਂ ਭੱਜ ਗਿਆ। ਕੋਈ ਕੰਮ ਨਹੀਂ ਚੱਲ ਰਿਹਾ। ਜੋ ਵੀ ਜ਼ਿਮੀਂਦਾਰ ਉਹਨਾਂ ਨੇ ਦੂਸਰੇ ਆਪਦੇ ਖੇਤਾਂ ਜਾਣਾ, ਉਹ ਰਾਹ ਬੰਦ ਹੈ। ਜੋ ਸਾਰੇ ਪੰਜ ਪਿੰਡਾਂ, 10 ਪਿੰਡਾਂ ਦੇ ਲੋਕ ਇੱਥੋਂ ਦੀ ਲੰਘਦੇ ਨੇ, ਉਹਨਾਂ ਦਾ ਆਉਣਾ ਜਾਣਾ ਬਿਲਕੁਲ ਬੰਦ ਹੈ। ਬੱਚੇ ਸਾਡੇ ਪੜ੍ਹਨ ਜਾਂਦੇ ਨੇ ਬੱਲਮਗੜ੍ਹ ਹਾਈ ਸਕੂਲ ਦਾ, ਸਾਰੇ ਬੱਚੇ ਬੜੇ ਪਰੇਸ਼ਾਨ ਹੋ ਰਹੇ ਨੇ। ਉਹਨਾਂ ਨੂੰ ਕਿਸੇ ਟਾਈਮ ਵੀ ਬਹੁਤ ਖਤਰਾ ਹੈ ਇੱਥੋਂ ਦੀ। ਇਹ ਸਾਡਾ ਮਸਲਾ ਹੈ ਵੀ ਇਹਨੂੰ ਛੇਤੀ ਤੋਂ ਛੇਤੀ ਬਣਾਇਆ ਜਾਵੇ ਜਾਂ ਇਸ ਨੂੰ ਬੰਦ ਕੀਤਾ ਜਾਵੇ।
ਠੇਕੇਦਾਰ ਕਿਉਂ ਕੰਮ ਛੱਡ ਕੇ ਭੱਜ ਗਿਆ ਇੱਥੋਂ?
ਇਹਦੇ ਹੁਣ ਠੇਕੇਦਾਰ ਹੀ ਦੱਸ ਸਕਦਾ ਕਿਉਂ ਭੱਜ ਗਿਆ।
ਜਵਾਬ ਦੇ ਸਕਦੇ।
ਇਸ ਬਾਰੇ ਕੋਈ ਪ੍ਰਸ਼ਾਸਨ ਉੱਚ ਅਧਿਕਾਰੀਆਂ ਨੂੰ ਤੁਸੀਂ ਮਿਲੇ ਹੋ?
ਅਸੀਂ ਵੋਟਾਂ ਬਾਅਦ ਬੰਦੇ ਮੀਤ ਹੇਅਰ ਜੀ ਦੱਸਦੇ ਨੇ, ਮੈਂ ਵਿੱਚ ਨਹੀਂ ਸੀ, ਉਹ ਆਏ ਸੀ, ਉਹ ਵੋਟਾਂ ਲੈ ਕੇ ਉਹ ਵੀ ਇੱਥੋਂ ਅਡੰਤਰ ਹੋ ਗਏ, ਕਿਉਂਕਿ ਉਹਨਾਂ ਵੋਟਾਂ ਚਾਹੀਦੀਆਂ ਸੀ। ਅਤੇ ਜਿਹੜੇ ਆਮ ਆਦਮੀ ਵਾਲੇ ਲੋਕ ਸਾਡੇ ਪਿੰਡਾਂ 'ਚ ਜਿਹੜੇ ਉਹਨਾਂ ਦੇ ਚਮਚੇ ਕਹਾਉਂਦੇ ਨੇ, ਉਹ ਵੀ ਦਫ਼ਤਰ ਜਾ ਕੇ ਕਹਿ ਰਹੇ ਨੇ, ਪਰ ਉਹਨਾਂ ਦੀ ਸੁਣਦਾ ਕੋਈ ਨਹੀਂ। ਜਿਹੜੇ ਪਿੰਡਾਂ ਦੇ ਚਮਚੇ ਨੇ ਸਾਡੇ ਆਮ ਆਦਮੀ ਵਾਲੇ, ਉਹਨਾਂ ਦਾ ਵੀ ਕੁਛ ਨਹੀਂ ਬਣ ਰਿਹਾ। ਇਹ ਕੰਮ ਉੱਥੇ ਦੀ ਉੱਥੇ ਖੜ੍ਹਾ ਹੈ।
ਆਓ ਜੀ।
ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਜਾਂ ਤਾਂ ਇਸ ਨੂੰ ਚਾਲੂ ਕੀਤਾ ਜਾਵੇ ਥੋੜ੍ਹੇ ਦਿਨਾਂ ਵਿੱਚ, ਨਹੀਂ ਇਹਦੀ ਕੋਈ ਖਾਸ ਲੋੜ ਨਹੀਂ, ਪਹਿਲਾਂ ਵਾਂਗ ਹੀ ਰੱਖਿਆ ਜਾਵੇ।
ਪਹਿਲਾਂ ਵਾਂਗ ਹੀ ਰੱਖਿਆ ਜਾਵੇ।
ਜੇ ਇੱਥੋਂ ਦੀ ਇਹ ਬਣ ਗਿਆ ਪੁਲ ਤਾਂ ਇੱਥੇ ਸਾਡੇ ਇੱਥੇ ਗੰਨਿਆਂ ਦੀਆਂ ਟਰਾਲੀਆਂ ਜਾਂ ਹੋਰ ਟਰਾਲੀ ਨਹੀਂ ਲੰਘੂਗੀ। ਇਹ ਬਹੁਤ ਵੱਡੀ ਪ੍ਰੋਬਲਮ ਬਣ ਜਾਣੀ ਹੈ ਕਿਸੇ ਟਾਈਮ। ਇਹ ਬਿਲਕੁਲ ਬੰਦ ਹੋਣਾ ਚਾਹੀਦਾ।
ਆਓ ਜੀ, ਕੀ ਨਾਮ ਹੈ ਜੀ ਤੁਹਾਡੀ?
ਜਰਨੈਲ ਸਿੰਘ ਹੈ ਜੀ, ਬੱਲਮਗੜ੍ਹ ਤੋਂ ਸਰਪੰਚ ਹਾਂ ਜੀ।
ਕਿਹੜੇ ਪਿੰਡ ਦੇ ਹੋ? ਕੀ ਮਾਮਲਾ ਕੀ ਹੈ ਇੱਥੇ ਦਾ? ਕਿੰਨੇ ਕੁ ਲੋਕ ਪਰੇਸ਼ਾਨ ਨੇ, ਕਿੰਨੇ ਚਿਰ ਤੋਂ ਪਰੇਸ਼ਾਨ ਹੋ?
ਇਹ ਮਾਮਲਾ ਮੈਂ ਤਾਂ ਇੰਨਾ ਹੈਰਾਨ ਆ ਇਸ ਗੱਲ ਤੇ ਵੀ ਸੀਐਮ ਦਾ ਸ਼ਹਿਰ ਹੋਵੇ, ਸੀਐਮ ਆਪ ਇਹਦੇ ਐਮਐਲਏ ਬਣੇ ਹੋਣ ਤੇ ਇੰਨੀ ਮਤਲਬ ਨਿਰਦਇਤਾ ਮੈਂ ਨਹੀਂ ਅੱਜ ਤੱਕ ਦੇਖੀ ਵੀ ਪਿੰਡ ਜਿਹੜਾ ਬੱਲਮਗੜ੍ਹ ਹੈ ਉੱਥੇ ਹਾਈ ਸਕੂਲ ਹੈ, ਬੱਬਨਪੁਰ ਦੇ ਬੱਚੇ ਇੱਥੋਂ ਦੀ ਲੰਘਦੇ ਨੇ। ਦੇਖੋ ਤੁਸੀਂ ਹਾਲਾਤ, ਜੇ ਕੋਈ ਬੱਚੇ ਦੀ ਡਿੱਗ ਕੇ ਡੈਥ ਹੋ ਜੇ, ਪ੍ਰਸ਼ਾਸਨ ਨੂੰ ਕੋਈ ਮਤਲਬ ਇਹਦੇ ਵੱਲ ਧਿਆਨ ਨਹੀਂ ਹੈ। ਔਰ ਜੀਰੀ ਦਾ ਸੀਜ਼ਨ ਆ ਗਿਆ ਉੱਪਰ, ਜੀਰੀ ਸਾਡੇ ਪਿੰਡ ਮੰਡੀ ਬਣੀ ਹੋਈ ਹੈ, ਸਾਰੇ ਜਿਹੜੇ ਬੱਬਨਪੁਰ ਦੀ ਜਿਹੜੀ ਜਿੰਸ ਹੈ ਉਹ ਇੱਥੋਂ ਦੀ ਕਿੱਥੋਂ ਦੀ ਜਾਊਗੀ? ਉਧਰ ਵੀ ਬਲੌਕ ਹੈ ਰੋਡ, ਇੱਧਰ ਵੀ ਆ ਪੱਟ ਕੇ ਠੇਕੇਦਾਰ ਹੈ ਜਿਹੜਾ, ਉਹ ਮਿੱਟੀ ਵੀ, ਮੈਂ ਤਾਂ ਕਹਿੰਦਾ ਮਿੱਟੀ ਵੀ ਵੇਚ ਕੇ ਖਾ ਗਿਆ ਉਹ।
ਕਿੰਨੇ ਪਿੰਡ ਦੇ ਲੋਕ ਨੇ ਇੱਥੇ, ਕਿੰਨੇ ਪਿੰਡਾਂ ਨੂੰ ਇੱਥੇ ਦੀ ਜਿਹੜੀ ਸੜਕ ਜਾਂਦੀ ਹੈ?
ਇਹ ਤਕਰੀਬਨ ਜੀ 10-12 ਪਿੰਡਾਂ ਨੂੰ ਸੜਕ ਲੱਗਦੀ ਹੈ, ਹਥਨ ਤੱਕ ਅੱਗੇ ਵੀ ਜਾਂਦੇ ਆ ਲੋਕ, ਮਲੇਰਕੋਟਲੇ ਤੱਕ।
ਬੱਚੇ ਵੀ ਲੰਘਦੇ ਹੋਣਗੇ ਸਕੂਲੋਂ ਪਰ।
ਬੱਚੇ ਵੀ ਲੰਘਦੇ ਨੇ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਦੇਖੋ ਮੰਗ ਤਾਂ ਸਾਡੀ ਤਾਂ ਇਹੀ ਹੈ ਵੀ ਨਹੀਂ ਤਾਂ ਇਹਨੂੰ ਉਵੇਂ ਜਿੱਕਰ ਹੀ ਰਹਿਣ ਦੇਣ, ਬੰਦ ਰਹਿਣ ਦੇਣ, ਸਾਨੂੰ ਤਾਂ ਫਾਟਕ ਹੀ ਠੀਕ ਨੇ। ਤੇ ਜੇ ਲਾਉਣਾ ਹੈ ਤਾਂ ਇਹਦੀ ਦੂਰ ਢਾਲ ਰੱਖ ਕੇ ਜਿਹੜੀਆਂ ਗੰਨੇ ਦੀਆਂ ਟਰਾਲੀਆਂ ਨੇ ਜਾਂ ਲੋਡ ਵਾਲੀਆਂ ਟਰਾਲੀਆਂ ਨੇ, ਕਮ ਸੇ ਕਮ ਉਹਨਾਂ ਨੂੰ ਵੀ ਧਿਆਨ 'ਚ ਰੱਖੇ, ਯਾਨੀ ਜ਼ਿਮੀਂਦਾਰਾਂ ਨੂੰ ਕੋਲੇ ਰੱਖ ਕੇ ਉਹਦੀ ਲੇਵਲ ਹੈ ਜਿਹੜਾ ਉਹ ਲਿਆ ਜਾਵੇ ਔਰ ਜਲਦੀ ਬਣਾਇਆ ਜਾਵੇ, ਨਹੀਂ ਇਹਨੂੰ ਬੰਦ ਕਰ ਦੇਣ।
ਅਗਲਾ ਸੰਘਰਸ਼ ਕੀ ਹੋਵੇਗਾ ਮਤਲਬ ਕਿ ਜੇ ਸਰਕਾਰ ਦੇ?
ਦੇਖੋ ਸੰਘਰਸ਼ ਤਾਂ ਸਾਡਾ ਇਹ ਹੈ ਵੀ ਨਹੀਂ ਤਾਂ ਇਹਦੀ ਰੇਲ ਨਾ ਰੋਕਾਂਗੇ ਜਾਂ ਅਸੀਂ ਫਿਰ ਹਾਈਵੇ ਸੜਕ ਜਾਮ ਕਰਾਂਗੇ। ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਉਹਨਾਂ ਦੇ ਅਧਿਕਾਰ ਖੇਤਰ ਹੇਠ ਆਉਂਦਾ ਇਹ, ਜਾਂ ਤਾਂ ਇਹਨੂੰ ਬੰਦ ਕਰਾ ਦੇਣ, ਨਹੀਂ ਇਹਨੂੰ ਇਮੀਡੀਏਟ ਚਾਲੂ ਕਰਨ।
ਮੇਰਾ ਨਾਂ ਜੀ ਐਕਸ ਕੈਪਟਨ ਸੁਰਜੀਤ ਸਿੰਘ, ਪਿੰਡ ਜਾਤੀ ਮਾਜਰਾ ਤੇ ਮੌਜੂਦਾ ਸਰਪੰਚ ਦਾ ਭਰਾ ਮੈਂ। ਤੇ ਇਹ ਅੱਜ ਤੋਂ 10 ਮਹੀਨਿਆਂ ਤੋਂ ਤਕਰੀਬਨ ਇਸੇ ਹਾਲਾਤਾਂ ਦੇ ਵਿੱਚ ਹੀ ਪਿਆ। ਲੋਕ ਇੱਥੋਂ ਦੀ ਇੰਨੇ ਪਰੇਸ਼ਾਨ ਨੇ, ਜੋ KRBL factory ਦੇ ਵਿੱਚ ਰਾਤ ਨੂੰ ਬੰਦੇ ਜਾਂਦੇ ਨੇ, ਹਨੇਰੇ ਹੋਏ ਡਿਊਟੀਆਂ ਤੋਂ ਆਉਂਦੇ ਨੇ, ਕਿਸੇ ਟਾਈਮ ਵੀ ਕੋਈ ਐਦਾਂ ਦੇ ਹਾਲਾਤ ਬਣ ਸਕਦੇ ਨੇ, ਬੰਦੇ ਦੀ ਡੈਥ ਹੋ ਸਕਦੀ ਹੈ, ਪ੍ਰੋਬਲਮ ਆ ਸਕਦੀ ਹੈ। ਇਸ ਵਕਤ ਇਹ ਇੱਕ ਜਾਣੀ ਕਿ ਇੱਕ ਚੋਰੀ ਦਾ ਘਰ ਬਣਿਆ ਹੋਇਆ। ਲੋਕ ਇੱਥੋਂ ਜਦੋਂ ਰਾਤ ਬਰਾਤੇ ਬੰਦੇ ਲੰਘਦੇ ਨੇ ਤਾਂ ਇੱਥੋਂ ਕਿਸੇ ਵੀ ਟਾਈਮ ਦੇ ਉੱਤੇ ਕੋਈ ਖਤਰਾ ਹੋ ਸਕਦਾ ਹੈ ਤੇ ਚੋਰ ਨੇ ਜਿਹੜੇ ਇੱਥੇ ਠੱਗੀਆਂ ਮਾਰਦੇ ਨੇ, ਇੱਥੋਂ ਘੇਰਦੇ ਨੇ ਬੰਦਿਆਂ ਨੂੰ, ਇਹ ਵੀ ਨੁਕਸਾਨ ਹੈ ਬਹੁਤ ਜ਼ਿਆਦਾ ਵੱਡਾ ਇੱਕ। ਤੇ ਦੂਸਰੀ ਗੱਲ ਰਹੀ ਇੱਥੋਂ ਵੀ ਬੱਬਨਪੁਰ ਦੇ ਤਕਰੀਬਨ 10-10, 11-11, 12-12 ਸਾਲਾਂ ਦੇ ਬੱਚੇ ਇੱਥੋਂ ਦੇ ਲੰਘਦੇ ਨੇ ਛੋਟੇ, ਉਹ ਕਿਸੇ ਵੇਲੇ ਵੀ ਸਾਈਕਲ ਤੋਂ ਸਲਿੱਪ ਕਰਕੇ ਇੱਥੇ ਆਪਦਾ ਜਾਨੀ ਮਾਨੀ ਨੁਕਸਾਨ ਹੋ ਸਕਦਾ ਉਹਦਾ ਜੀ। ਕਿਰਪਾ ਕਰਕੇ ਅਸੀਂ ਪ੍ਰਸ਼ਾਸਨ ਨੂੰ ਔਰ ਡੀਸੀ ਸਾਹਿਬ ਨੂੰ ਔਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਨੂੰ ਬੇਨਤੀ ਕਰਦੇ ਹਾਂ ਵੀ ਜਾਂ ਤਾਂ ਇਹਨੂੰ ਜੈਸੇ ਥੇ ਕਰ ਦੇਣ ਵੀ ਬੰਦ ਹੀ ਕਰ ਦੇਣ, ਨਹੀਂ ਇਹਨੂੰ ਜਲਦੀ ਤੋਂ ਜਲਦੀ ਬਣਾ ਕੇ ਸਹੀ ਤਰੀਕੇ ਦੇ ਨਾਲ ਇਹਨੂੰ ਠੀਕ ਕਰ ਦੇਣ, ਨਹੀਂ ਫਿਰ ਇਹਦੀ ਢਾਲ ਬਣਾ ਕੇ ਚੰਗੇ ਤਰੀਕੇ ਨਾਲ ਜਿਵੇਂ ਗੰਨੇ ਦੀ ਟਰਾਲੀ, ਕਣਕਾਂ ਦੀਆਂ ਟਰਾਲੀਆਂ ਤੇ ਹੋਰ ਜਿਹੜੀ ਜੀਰੀ ਦੀ ਫਸਲ ਜਾਂਦੀ ਹੈ, ਵੀ ਠੀਕ ਤਰੀਕੇ ਨਾਲ ਉੱਪਰ ਚੜ੍ਹ ਜੇ, ਇਸੇ ਤਰੀਕੇ ਨਾਲ ਹੀ ਉਹ ਰਹੇ। ਤੇ ਇਹ ਜਦੋਂ ਜ਼ਿਆਦਾ ਤਾਂ ਇਹਦਾ ਨੁਕਸਾਨ ਇਹੀ ਹੈ ਵੀ ਜੇ ਹੁਣ ਇਸ ਤਰੀਕੇ ਨਾਲ ਇਹ ਪਿਆ ਵਿਚਾਲੇ, ਤੇ ਇਹਦੇ ਵਿੱਚ ਬਹੁਤ ਹੀ ਮੰਦਭਾਗੀ ਗੱਲ ਹੈ, ਇਹ ਵਧੀਆ ਚੱਕਰ ਗੱਲ ਨਹੀਂ ਹੈਗੀ ਤੇ ਇਹ ਬਹੁਤ ਹੀ ਗਲਤ ਹੈ। ਤੇ ਇਹ ਤਕਰੀਬਨ 12-13 ਪਿੰਡਾਂ ਨੂੰ ਰਸਤਾ ਜਾਂਦਾ ਜੀ।
ਕਿੰਨੇ ਪਿੰਡਾਂ ਨੂੰ ਰਸਤਾ ਜਾਂਦਾ ਜੀ ਇਹ?
ਇਹ ਬੱਲਮਗੜ੍ਹ, ਦੁਗਨੀ, ਜਾਤੀ ਮਾਜਰਾ, ਹਥਨ, ਬਮਾਲ, ਫਰਵਾਹੀ ਦੇ ਲੋਕ ਵੀ ਆਉਂਦੇ ਨੇ, ਫੈਜ਼ਗੜ੍ਹ ਦੇ ਲੋਕ ਵੀ ਆਉਂਦੇ ਨੇ, ਦਲੇਲਗੜ੍ਹ ਦੇ ਲੋਕ ਵੀ ਆਉਂਦੇ ਨੇ।
ਅਸੀਂ ਇਹ ਕਹਿਣਾ ਚਾਹੁੰਦੇ ਜੀ, ਜੋ ਕਿ ਸਾਡੇ ਇੱਧਰ ਦੇ ਪਿੰਡ ਨੇ ਬਮਾਲ, ਦੁਗਣੀ, ਜਾਤੀ ਮਾਜਰਾ, ਬੱਲਮਗੜ੍ਹ, ਜੋ ਕਿ ਇੱਧਰ ਸਾਡੇ ਕਾਲਜ ਸਕੂਲ ਵੀ ਪੈਂਦਾ, ਸਾਡੀਆਂ ਬੱਚੀਆਂ ਵੀ ਜਾਂਦੀਆਂ ਨੇ ਪੜ੍ਹਨ ਵਾਸਤੇ, ਬੱਚੇ ਵੀ ਜਾਂਦੇ ਨੇ। ਸਾਨੂੰ ਇਹ ਫਾਟਕ ਦਾ ਕੋਈ ਪ੍ਰੋਬਲਮ ਨਹੀਂ ਸੀ ਪਹਿਲਾਂ, ਪਰ ਇਹ ਖੋਦ ਕੇ ਖਾਹੀ ਬਣਾਈ ਗਈ ਪੂਰੀ। ਇਹਦਾ ਹੁਣ ਕੋਈ ਹੱਲ ਹੋਣਾ ਚਾਹੀਦਾ, ਜਾਂ ਤਾਂ ਇਹ ਬਿਲਕੁਲ ਬਣਨਾ ਚਾਹੀਦਾ, ਨਹੀਂ ਇਹ ਬੰਦ ਹੋ ਕੇ ਦੁਬਾਰੇ ਜਿਸ ਤਰ੍ਹਾਂ ਪਹਿਲਾਂ ਫਾਟਕ ਚੱਲਦਾ ਉਸੇ ਤਰ੍ਹਾਂ ਫਾਟਕ ਚੱਲਣਾ ਚਾਹੀਦਾ, ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਵੀ ਇੱਧਰ ਦੀ ਭੇਜ ਸਕੀਏ। ਹੁਣ ਸਾਨੂੰ ਇੰਨਾ ਮੁਸ਼ਕਲ ਹੋ ਚੁੱਕੀ ਹੈ ਕਿ ਸਾਨੂੰ ਜੈਂਟਸ ਵੀ ਹੁਣ ਮੂਹਰੇ ਆਪਣੇ ਝੋਨਾ ਆਉਣਾ ਮੰਡੀ ਹੈ ਬੱਲਮਗੜ੍ਹ ਦੀ, ਅਤੇ ਇੱਥੇ 11 ਤਕਰੀਬਨ 11-12 ਆੜ੍ਹਤੀਆਂ ਦੀ ਦੁਕਾਨ ਹੈ ਇੱਥੇ, ਉਹ ਬਿਲਕੁਲ ਬੰਦ।
ਝੋਨੇ ਦੀ।
ਇੱਧਰੋਂ ਬੱਬਨਪੁਰ ਤੋਂ ਲੈ ਕੇ ਆਪਣੇ ਰੁਲਦੂ ਵਾਲੇ ਤੋਂ ਲੈ ਕੇ ਸਾਰੇ ਇੱਥੇ ਆਪਣੇ ਜੀਰੀ ਆਉਂਦੀ ਹੈ, ਉਹ ਬਿਲਕੁਲ ਹੁਣ ਬੰਦ ਪਈ ਹੈ। ਤੁਹਾਨੂੰ ਪਤਾ ਹੀ ਆ ਖੱਡੇ ਹੋ ਚੁੱਕੇ ਨੇ। ਇਸ ਕਰਕੇ ਇਹਦਾ ਕੋਈ ਹੱਲ ਹੋਣਾ ਚਾਹੀਦਾ, ਛੇਤੀ ਤੋਂ ਛੇਤੀ ਹੱਲ ਹੋਣਾ ਚਾਹੀਦਾ, ਨਹੀਂ ਇਹ ਸਖਤ ਕਾਰਵਾਈ ਅਸੀਂ, ਮੈਂ ਕਿਸਾਨ ਯੂਨੀਅਨ ਦਾ ਪ੍ਰਧਾਨ ਹੁੰਦਾ ਹੋਇਆ, ਉਗਰਾਹਾਂ ਗਰੁੱਪ ਦਾ ਹੁੰਦਾ ਹੋਇਆ, ਅਸੀਂ ਸਖਤ ਪੂਰਾ ਸਟੈਂਡ ਲਵਾਂਗੇ।
ਅੱਜ ਹੀ ਮੀਡੀਆ ਰਾਹੀਂ ਇਹ ਮੁੱਦਾ ਸਾਡੇ ਧਿਆਨ 'ਚ ਲਿਆਇਆ ਗਿਆ ਤੇ ਜੀ ਜੇ 12 ਪਿੰਡਾਂ ਦੇ ਲੋਕਾਂ ਨੂੰ ਰਾਹ ਸੰਬੰਧੀ ਦਿੱਕਤ ਆ ਰਹੀ ਹੈ ਤੇ ਬੜਾ ਸੈਂਸਿਟਿਵ ਮੈਟਰ ਹੈ ਜੀ, ਕਿਉਂਕਿ ਅੱਜ ਕੱਲ੍ਹ ਮੰਡੀਆਂ ਦਾ ਸੀਜ਼ਨ ਵੀ ਆਉਣ ਵਾਲਾ ਹੈ। ਤੇ ਅਸੀਂ ਰੇਲਵੇ ਦੇ ਨਾਲ ਸੰਪਰਕ ਕਾਇਮ ਕਰਕੇ ਜੀ ਕਿ ਜੀ ਕਿਸ ਲੈਵਲ ਤੇ ਰੁਕਿਆ ਤੇ ਕਿਉਂ ਰੁਕਿਆ, ਕੋਸ਼ਿਸ਼ ਕਰਾਂਗੇ ਜੀ ਮਸਲੇ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ।